ਜੀ, ਤੁਹਾਡੀ ਕਚਹਿਰੀ ਵਿੱਚ ਨਵੇਂ ਬਲੌਗ ਨਾਲ ਹਾਜ਼ਰ ਹਾਂ ਜੀ। ਆਹ ਵੇਖੋ ਜੀ, ਮਾਨਪੁਰ ਦਾ ਸੂਆ ਜਿਹੜਾ ਕਿ ਸੇ ਵੱਲੋਂ ਆ ਰਿਹਾ ਤੇ ਇੱਧਰੋਂ ਖਮਾਣੋ ਵੱਲੋਂ ਆਉਂਦਾ ਜੀ ਸੂਆ। ਆਹ ਵੇਖੋ ਜੀ, ਸਾਹਮਣੇ ਲੋਹੇ ਵਾਲਾ ਲੋਹੇ ਦਾ ਪੁੱਲ ਤੇ ਇਹਦੇ ਸੂਆ, ਇਹ ਸੂਏ ਦਾ ਪਾਣੀ ਆ ਦੇਖੋ ਜੀ ਇੱਧਰ ਨੂੰ ਕੱਢਣਗੇ। ਇਹ ਪਹਿਲਾਂ ਕੱਚਾ ਹੁੰਦਾ ਸੀ ਇਹ ਸੂਆ, ਇੱਧਰ ਖੇਤਾਂ ਨੂੰ ਪਾਣੀ ਆਉਂਦਾ ਅਤੇ ਹੁਣ ਇਹ ਇੱਧਰ ਸਰਕਾਰ ਪੱਕਾ ਬਣਾ ਰਹੀ ਆ। ਜਿਵੇਂ ਪਹਿਲਾਂ ਉੱਧਰ ਵੀਡੀਓ ਬਣਾਈ ਤੀ ਆਪਾਂ ਨੇ ਅਤੇ ਤੁਸੀਂ ਦੇਖੀ ਤੀ, ਉਵੇਂ ਤੇ ਪੱਕਾ ਕਰਨਗੇ, ਪਲਸਤਰ ਲਾਉਣਗੇ। ਆ ਵੇਖੋ, ਇੱਟਾਂ ਵੀ ਆ ਗਈਆਂ। ਉਹ ਵੇਖੋ ਜੀ, ਉਹ ਬੰਦੇ ਰੋਟੀ ਖਾ ਰਹੇ ਨੇ, ਹਰੇ ਆਰਾਮ ਕਰ ਰਹੇ ਨੇ ਕੰਮ ਕੁਮ ਕਰਕੇ। ਆਹ ਵੇਖੋ, ਆਹ ਸੂਆ ਹੁਣ ਇਹ ਵੀ ਪੱਕਾ ਕਰਨ ਲੱਗੇ ਨੇ ਜੀ। ਇਹਨਾਂ ਵਾਸਤੇ ਇੱਕ ਲਾਈਕ, ਇੱਕ ਸ਼ੇਅਰ ਦਾ ਬਟਨ ਜ਼ਰੂਰ ਦਬਾਇਓ ਇਹਨਾਂ ਦੀ ਮਿਹਨਤ ਨੂੰ। ਆਹ ਵੇਖੋ ਜੀ, ਇੰਨੀ ਧੁੱਪਾਂ ਪਈ ਹੈ ਅਤੇ ਇੰਨਾ ਗਰਮੀ ਵਿੱਚ ਕੰਮ ਕਰਨਾ ਕੋਈ ਸੌਖਾ ਨਹੀਂ ਹੈਗਾ, ਔਖਾ ਹੀ ਆ। ਹਾਲਾਂਕਿ ਆਪਣੇ ਕੋਲ ਮਸ਼ੀਨਰੀ ਵੀ ਆ ਗਈ ਹੈ, ਤਾਂ ਵੀ ਜ਼ੋਰ ਲੱਗਦਾ ਹੈ ਆਪਣਾ ਸਰੀਰ ਦਾ ਅਤੇ ਮਸ਼ੀਨੀ ਜ਼ੋਰ ਲੱਗਦਾ ਵਾ। ਮਿਲਦੇ ਜੀ ਆਪਾਂ ਅਗਲੇ ਬਲੌਗ ਵਿੱਚ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਚੈਨਲ ਨੂੰ। ਆਹ ਵੇਖੋ ਜੀ, ਵਾਹਿਗੁਰੂ ਮਿਹਰ ਕਰੇ, ਲਵ you, ਧੰਨਵਾਦ।